ਨਿੱਕੂ ਵਾਲੇ ਬਾਬੇ ਦੇ ਦਰਬਾਰ ਪਹੁੰਚੀ ਹੁਣ ਪੰਜਾਬੀ ਇੰਡਸਟਰੀ ਦੀ ਅਦਾਕਾਰਾ Shehnaaz Gill, ਪੈਰਾਂ 'ਚ ਬੈਠ ਕੇ ਮੱਥਾ ਟੇਕਦੀ ਆਈ ਨਜ਼ਰ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੀ Shehnaaz Gill ਦੇ ਬਾਰੇ, ਕਿਉਂਕਿ Shehnaaz Gill ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਅਕਸਰ ਉਹਨਾਂ ਨੂੰ ਹੁਣ Bollywood ਦੇ ਇਵੈਂਟਸ ਦੇ ਵਿੱਚ ਵੇਖਿਆ ਜਾਂਦਾ ਹੈ ਤੇ ਅਕਸਰ ਗਲੈਮਰਸ ਅੰਦਾਜ਼ ਦੇ ਵਿੱਚ Shehnaaz Gill ਨਜ਼ਰ ਆਉਂਦੀ ਹੈ। ਤੇ ਉੱਥੇ ਹੀ ਗੱਲ ਕਰੀਏ ਨਿੱਕੂ ਵਾਲੇ ਬਾਬੇ ਦੀ, ਤੇ ਉਹ ਵੀ ਕਾਫੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਰਹਿੰਦੇ, ਕਿਉਂਕਿ ਉਹਨਾਂ ਦੇ ਵੱਲੋਂ ਕਈ ਵਾਰ ਅਜਿਹੇ ਸਟੇਟਮੈਂਟਸ ਦੇ ਦਿੱਤੇ ਜਾਂਦੇ ਆ ਜਿਸ ਕਰਕੇ ਜੋ ਆ ਉਹ ਸੁਰਖੀਆਂ ਦੇ ਵਿੱਚ ਆ ਜਾਂਦੇ ਆ। ਪਰ ਹਾਲ ਹੀ ਦੇ ਵਿੱਚ ਜੋ ਆ ਬਾਬਾ ਬਗੇਸ਼ਵਰ ਜੋ ਆ ਮੁੰਬਈ ਪਹੁੰਚੇ ਸੀਗੇ, ਤੇ ਮੁੰਬਈ ਦੇ ਵਿੱਚ ਬਹੁਤ ਸਾਰੇ ਸੈਲੀਬ੍ਰਿਟੀਜ਼ ਉਹਨਾਂ ਨੂੰ ਮਿਲਣ ਜਾ ਰਹੇ ਸੀ, ਆਸ਼ੀਰਵਾਦ ਲੈਣ ਜਾ ਰਹੇ ਸੀ। ਤਾਂ ਇਸੇ ਦੌਰਾਨ ਪੰਜਾਬੀ ਇੰਡਸਟਰੀ ਦੀ ਅਦਾਕਾਰਾ Shehnaaz Gill ਵੀ ਉੱਥੇ ਪਹੁੰਚੀ ਸੀ। Shehnaaz Gill ਉੱਥੇ ਪਹੁੰਚ ਕੇ ਬਾਬਾ ਬਗੇਸ਼ਵਰ ਦੇ ਆਸ਼ੀਰਵਾਦ ਲੈਂਦੀ ਹੋਈ, ਮੱਥਾ ਟੇਕਦੀ ਹੋਈ ਨਜ਼ਰ ਆ ਰਹੀ ਸੀ। ਤਾਂ ਇਸ ਤੋਂ ਇਲਾਵਾ Bollywood ਇੰਡਸਟਰੀ ਦੇ ਹੋਰ ਵੀ ਅਦਾਕਾਰ ਪਹੁੰਚੇ ਸੀ, ਜਿਸ ਦੇ ਵਿੱਚ ਸੋਨੂ ਸੂਦ ਤੋਂ ਲੈ ਕੇ ਜੈਕਲਿਨ ਫਰਨਾਂਡਿਸ ਤੇ ਯੂਟਿਊਬਰ ਐਲਵਿਸ਼ ਯਾਦਵ ਸ਼ਾਮਲ ਸਨ, ਜਿਨ੍ਹਾਂ ਦੇ ਵੱਲੋਂ ਇਹ ਤਸਵੀਰਾਂ ਜੋ ਸੀਗੀਆਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸਾਂਝੇ ਕੀਤੀਆਂ ਗਈਆਂ ਕਿ ਉਹ ਆਸ਼ੀਰਵਾਦ ਬਾਬਾ ਬਗੇਸ਼ਵਰ ਦਾ ਲੈਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਜਦੋਂ Shehnaaz Gill ਉੱਥੇ ਪਹੁੰਚਦੀ, ਆਸ਼ੀਰਵਾਦ ਲੈਂਦੀ, ਤਾਂ ਇਸੇ ਦੌਰਾਨ ਜੈਕਲਿਨ ਫਰਨਾਂਡਿਸ ਵੀ ਆਸ਼ੀਰਵਾਦ ਲੈਂਦੀ ਹੋਈ ਤੇ ਬਾਬੇ ਬਗੇਸ਼ਵਰ ਦੇ ਨਾਲ ਮੁਲਾਕਾਤ ਕਰਦੀ ਹੋਈ ਨਜ਼ਰ ਆ ਰਹੀ ਹੈ। ਇਸੇ ਦੌਰਾਨ Shehnaaz Gill ਨੇ ਹਰੇ ਰੰਗ ਦਾ ਸੂਟ ਪਾਇਆ ਹੋਇਆ ਸੀ ਤੇ ਬਾਬੇ ਬਗੇਸ਼ਵਰ ਨੇ ਆਪਣੇ ਇੰਸਟਾਗ੍ਰਾਮ ਉੱਤੇ ਕੁਝ ਤਸਵੀਰਾਂ ਵੀ ਸਾਂਝੇ ਕੀਤੀਆਂ ਨੇ। ਇਹਨਾਂ ਤਸਵੀਰਾਂ 'ਚ ਜੈਕਲਿਨ ਫਰਨਾਂਡਿਸ, ਸੋਨੂ ਸੂਦ, Shehnaaz Gill, ਐਲਵਿਸ਼ ਯਾਦਵ ਨੂੰ ਬਾਬਾ ਦੀ ਸ਼ਰਨ ਲੈਂਦੇ ਦੇਖਿਆ ਜਾ ਸਕਦਾ ਹੈ। ਸੋ ਅਜਿਹੀਆਂ ਤਸਵੀਰਾਂ ਜੋ ਨੇ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ Shehnaaz Gill ਜੋ ਆ ਬਾਬੇ ਬਗੇਸ਼ਵਰ ਦੇ ਧਾਮ ਤੇ ਪਹੁੰਚੀ ਹੈ ਤੇ ਉਹਨਾਂ ਦਾ ਆਸ਼ੀਰਵਾਦ ਲੈਂਦੀ ਹੋਈ ਨਜ਼ਰ ਆ ਰਹੀ ਹੈ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੀ Shehnaaz Gill ਦੇ ਬਾਰੇ, ਕਿਉਂਕਿ Shehnaaz Gill ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਅਕਸਰ ਉਹਨਾਂ ਨੂੰ ਹੁਣ Bollywood ਦੇ ਇਵੈਂਟਸ ਦੇ ਵਿੱਚ ਵੇਖਿਆ ਜਾਂਦਾ ਹੈ ਤੇ ਅਕਸਰ ਗਲੈਮਰਸ ਅੰਦਾਜ਼ ਦੇ ਵਿੱਚ Shehnaaz Gill ਨਜ਼ਰ ਆਉਂਦੀ ਹੈ। ਤੇ ਉੱਥੇ ਹੀ ਗੱਲ ਕਰੀਏ ਨਿੱਕੂ ਵਾਲੇ ਬਾਬੇ ਦੀ, ਤੇ ਉਹ ਵੀ ਕਾਫੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਰਹਿੰਦੇ, ਕਿਉਂਕਿ ਉਹਨਾਂ ਦੇ ਵੱਲੋਂ ਕਈ ਵਾਰ ਅਜਿਹੇ ਸਟੇਟਮੈਂਟਸ ਦੇ ਦਿੱਤੇ ਜਾਂਦੇ ਆ ਜਿਸ ਕਰਕੇ ਜੋ ਆ ਉਹ ਸੁਰਖੀਆਂ ਦੇ ਵਿੱਚ ਆ ਜਾਂਦੇ ਆ। ਪਰ ਹਾਲ ਹੀ ਦੇ ਵਿੱਚ ਜੋ ਆ ਬਾਬਾ ਬਗੇਸ਼ਵਰ ਜੋ ਆ ਮੁੰਬਈ ਪਹੁੰਚੇ ਸੀਗੇ, ਤੇ ਮੁੰਬਈ ਦੇ ਵਿੱਚ ਬਹੁਤ ਸਾਰੇ ਸੈਲੀਬ੍ਰਿਟੀਜ਼ ਉਹਨਾਂ ਨੂੰ ਮਿਲਣ ਜਾ ਰਹੇ ਸੀ, ਆਸ਼ੀਰਵਾਦ ਲੈਣ ਜਾ ਰਹੇ ਸੀ। ਤਾਂ ਇਸੇ ਦੌਰਾਨ ਪੰਜਾਬੀ ਇੰਡਸਟਰੀ ਦੀ ਅਦਾਕਾਰਾ Shehnaaz Gill ਵੀ ਉੱਥੇ ਪਹੁੰਚੀ ਸੀ। Shehnaaz Gill ਉੱਥੇ ਪਹੁੰਚ ਕੇ ਬਾਬਾ ਬਗੇਸ਼ਵਰ ਦੇ ਆਸ਼ੀਰਵਾਦ ਲੈਂਦੀ ਹੋਈ, ਮੱਥਾ ਟੇਕਦੀ ਹੋਈ ਨਜ਼ਰ ਆ ਰਹੀ ਸੀ। ਤਾਂ ਇਸ ਤੋਂ ਇਲਾਵਾ Bollywood ਇੰਡਸਟਰੀ ਦੇ ਹੋਰ ਵੀ ਅਦਾਕਾਰ ਪਹੁੰਚੇ ਸੀ, ਜਿਸ ਦੇ ਵਿੱਚ ਸੋਨੂ ਸੂਦ ਤੋਂ ਲੈ ਕੇ ਜੈਕਲਿਨ ਫਰਨਾਂਡਿਸ ਤੇ ਯੂਟਿਊਬਰ ਐਲਵਿਸ਼ ਯਾਦਵ ਸ਼ਾਮਲ ਸਨ, ਜਿਨ੍ਹਾਂ ਦੇ ਵੱਲੋਂ ਇਹ ਤਸਵੀਰਾਂ ਜੋ ਸੀਗੀਆਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸਾਂਝੇ ਕੀਤੀਆਂ ਗਈਆਂ ਕਿ ਉਹ ਆਸ਼ੀਰਵਾਦ ਬਾਬੇ ਬਗੇਸ਼ਵਰ ਦਾ ਲੈਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਜਦੋਂ Shehnaaz Gill ਉੱਤੇ ਪਹੁੰਚਦੀ, ਆਸ਼ੀਰਵਾਦ ਲੈਂਦੀ, ਤਾਂ ਇਸੇ ਦੌਰਾਨ ਜੈਕਲਿਨ ਫਰਨਾਂਡਿਸ ਵੀ ਆਸ਼ੀਰਵਾਦ ਲੈਂਦੀ ਹੋਈ ਤੇ ਬਾਬੇ ਬਗੇਸ਼ਵਰ ਦੇ ਨਾਲ ਮੁਲਾਕਾਤ ਕਰਦੀ ਹੋਈ ਨਜ਼ਰ ਆ ਰਹੀ ਹੈ। ਇਸੇ ਦੌਰਾਨ Shehnaaz Gill ਨੇ ਹਰੇ ਰੰਗ ਦਾ ਸੂਟ ਪਾਇਆ ਹੋਇਆ ਸੀ ਤੇ ਬਾਬੇ ਬਗੇਸ਼ਵਰ ਨੇ ਆਪਣੇ ਇੰਸਟਾਗ੍ਰਾਮ ਉੱਤੇ ਕੁਝ ਤਸਵੀਰਾਂ ਵੀ ਸਾਂਝੇ ਕੀਤੀਆਂ ਨੇ। ਇਹਨਾਂ ਤਸਵੀਰਾਂ 'ਚ ਜੈਕਲਿਨ ਫਰਨਾਂਡਿਸ, ਸੋਨੂ ਸੂਦ, Shehnaaz Gill, Elvish Yadav ਨੂੰ ਬਾਬਾ ਦੀ ਸ਼ਰਨ ਲੈਂਦੇ ਦੇਖਿਆ ਜਾ ਸਕਦਾ ਹੈ। ਸੋ ਅਜਿਹੀਆਂ ਤਸਵੀਰਾਂ ਜੋ ਨੇ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ Shehnaaz Gill ਜੋ ਆ ਬਾਬੇ ਬਗੇਸ਼ਵਰ ਦੇ ਧਾਮ ਤੇ ਪਹੁੰਚੀ ਹੈ ਤੇ ਉਹਨਾਂ ਦਾ ਆਸ਼ੀਰਵਾਦ ਲੈਂਦੀ ਹੋਈ ਨਜ਼ਰ ਆ ਰਹੀ ਹੈ।